ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਅੱਜ ਤਿਆਰ ਹੋ ਗਿਆ ਜੀ। ਵੈਸੇ ਛੁੱਟੀਆਂ ਹੋਈਆਂ ਵੀ ਜੀ ਬੱਚਿਆਂ ਨੂੰ ਗਰਮੀਆਂ ਵਾਲੀਆਂ, ਵਿੱਚ ਸੰਦੀਪ ਹੋਰਾਂ ਨੂੰ ਵੀ ਛੁੱਟੀਆਂ ਹੋ ਗਈਆਂ, ਭਾਬੀ ਜੀ ਤਾਂ ਆਪਣੀਆਂ ਛੁੱਟੀਆਂ ਕੱਟ ਆਏ। ਤੇ ਹੁਣ ਸਾਰੇ ਤਿਆਰ ਹੋਏ ਵੀ ਜੀ ਉੱਥੇ ਨੂੰ ਜਾਣ ਵਾਸਤੇ। ਵੈਸੇ ਜਿਹੜਾ ਮੈਂ ਪਿੱਛੇ ਬਲੌਗ ਪਾਇਆ, ਬਹੁਤ ਸਾਡੇ ਸੱਜਣ ਪਿਆਰਾਂ ਦੇ ਕਮੈਂਟ ਆਏ ਜਸਵੀਰ ਦੇ ਹੱਕ ਦੇ ਵਿੱਚ ਵੀ ਚਲੋ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਾਰਾ ਪ੍ਰੋਗਰਾਮ। ਤੇ ਸੱਚੇ ਪੱਕੇ ਬੰਦੇ ਦੀ ਹਮੇਸ਼ਾ ਵਾਹਿਗੁਰੂ ਬਾਂਹ ਨੇੜੇ ਹੋ ਕੇ ਫੜਦਾ। ਤੇ ਇੱਧਰ ਪਿੱਛੇ ਹੁਣ ਤਿਆਰ ਹੋਏ ਬੈਠੇ ਜੀ। ਵੈਸੇ ਜੇ ਮੌਸਮ ਦੇ ਅਕੋਰਡਿੰਗ ਦੇਖੀਏ ਤਾਂ ਗਰਮੀ ਬਹੁਤ ਜ਼ਿਆਦਾ ਹੈ। ਛੁੱਟੀਆਂ ਛਾਟੀਆਂ ਕੱਟਣ ਵਾਲਾ ਕੰਮ ਹੈ ਨਹੀਂ ਗਰਮੀ ਦੇ ਵਿੱਚ। ਨਿਆਣੇ ਬਿਮਾਰ ਹੋ ਜਾਂਦੇ ਨਾਨਕਿਆਂ ਜਾ ਕੇ, ਉੱਥੇ ਜਾ ਕੇ ਥੋੜ੍ਹੀ ਜਿਹੀ ਖੁੱਲ੍ਹ ਵੱਧ ਮਿਲ ਜਾਂਦੀ ਜਵਾਕਾਂ ਨੂੰ, ਤੇ ਉਹਦੇ ਕਰਕੇ ਗਰਮੀ ਦੇ ਵਿੱਚ ਤੱਤਾ ਠੰਡਾ ਹੋ ਕੇ ਬਿਮਾਰ ਹੋ ਜਾਂਦੇ। ਇੱਕ ਰੀਲ ਜਿਹੀ ਬਹੁਤ ਵਾਇਰਲ ਹੋਈ ਵੀ ਹੈ ਬੱਚਿਆਂ ਵਾਲੀ, ਵੀ ਮੈਨੂੰ ਤਾਂ ਕਿਸੇ ਨੇ ਬੁਲਾਇਆ ਹੀ ਨਹੀਂ, ਨਾ ਮੇਰੇ ਨਾਨਕਿਆਂ ਨੇ, ਨਾ ਮੇਰੀ ਬੂਆ ਨੇ, ਅਸੀਂ ਸ਼ਰਾਰਤੀ ਬਹੁਤ ਹੈ। ਬਹੁਤ ਹਾਸੀ ਜਿਹੀ ਆਉਂਦੀ ਉਹਨੂੰ ਦੇਖ ਕੇ। ਪਰ ਸਾਡੇ ਜਵਾਕ ਆਹ ਰੀਤ ਚੱਲੀ ਆ ਛੁੱਟੀਆਂ ਕੱਟਣ। ਕਰਨ ਤਾਂ ਵਿਚਾਰਾ ਫਸਿਆ ਸਕੂਲ ਦੇ ਕੰਮ ਦੇ ਵਿੱਚ। ਉਹ ਸਕੂਲ ਦਾ ਕੰਮ ਕਰਨ ਦੇ ਵਿੱਚ, ਜਿਹੜਾ ਪਹਿਲਾਂ ਸਕੂਲ ਦਾ ਕੰਮ ਤਾਂ ਉਹਦਾ ਉਹੀ ਰਹਿੰਦਾ, ਛੁੱਟੀ ਵਾਲਾ ਤਾਂ ਜੇ ਸ਼ੁਰੂ ਕਰਨਾ ਉਹਨੇ, ਉਹ ਥੋੜ੍ਹਾ ਜਿਹਾ ਚਲੋ ਇੱਕ ਇਹ ਵੀ ਮਨ ਦੇ ਵਿੱਚ ਹੈਗਾ ਵੀ ਜੇ ਅਸੀਂ ਉਹਨੂੰ ਥੋੜ੍ਹਾ ਜਿਹਾ ਡਰਾਉਂਦੇ ਹਾਂ, ਚਾਹੇ ਉਹਦੇ ਥੱਪੜ ਵੀ ਲਾਉਂਦੇ, ਤਾਂ ਸਾਡਾ ਡਰ ਖਤਮ ਹੁੰਦਾ ਜਾਂਦਾ ਉਹਦੇ ਮਨ ਦੇ ਵਿੱਚ। ਤੇ ਵੀ ਜੈਸਮੀਨ ਨਾਲ ਉਹਦੀ ਥੋੜ੍ਹੀ ਜਿਹੀ ਬੌਂਡਿੰਗ ਵੀ ਹੈਗੀ, ਜੈਸਮੀਨ ਉਹਦੇ ਥੱਪੜ ਮਾਰ ਵੀ ਦੇਵੇ ਤਾਂ ਉਹ ਗੁੱਸਾ ਨਹੀਂ ਕਰਦਾ। ਸਾਡੇ ਥੱਪੜ ਮਾਰੇ ਤੇ ਅੱਖਾਂ 'ਚੋਂ ਪਾਣੀ ਜਿਹਾ ਲੱਗ ਜਾਂਦਾ। ਲੈ ਹੁਣ ਸਾਡੇ ਵੀ ਮਨ ਨੂੰ ਹੋ ਜਾਂਦਾ ਫਿਰ ਥੋੜ੍ਹਾ ਜਿਹਾ ਵੀ ਯਾਰ ਨਹੀਂ, ਚੱਲ ਪੜ੍ਹ ਜੂ, ਕੱਢ ਜੂ ਹੌਲੀ ਹੌਲੀ। ਤੇ ਬੈਕ ਕੈਮਰਾ ਕਰਦਾ ਔਨ ਮੈਂ ਹੁਣ। ये क्या हो रहा है भाई, ये क्या हो रहा है? ਸਤਿ ਸ੍ਰੀ ਅਕਾਲ ਤਾਂ ਬਾਦੇ ਪੁੱਤ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕਿੱਥੇ ਨੂੰ ਚੱਲਿਆ ਹੈਂ? ਕਿੱਥੇ ਨੂੰ ਚੱਲਿਆ?
ਦੀਦੀ ਕੋਲ ਨੂੰ।
ਦੀਦੀ ਕੋਲ ਨੂੰ।
ਇਹ ਜਾਣ ਕੇ ਨਾਨਕੇ ਕੋਲ, ਨਾਨੇ ਕੋਲ ਚੱਲੀ ਆ।
ਦੀਦੀ ਕੋਲ ਨੂੰ।
ਸੱਚੀ ਸੱਚੀ ਗੱਲ ਦੱਸ, ਕਿੱਥੇ ਨੂੰ ਚੱਲੀ ਆ?
ਦੀਦੀ ਕੋਲ ਨੂੰ।
ਨਹੀਂ, ਇਹ ਕਿਆ ਹੋ ਰਿਹਾ ਵੀ?
ਦੀਦੀ ਕੋਲ ਨੂੰ ਚੱਲੇ ਆਪਾਂ।
ਨਹੀਂ, ਹੁਣ ਤੇ ਪਤੀਲੇ ਚੱਟਣ ਲੱਗ ਗਈ ਇਹ ਤਾਂ।
ਉਹ ਮਲਾਈ ਹੁਣ ਜਿਹੜੀ ਉਹ ਦੁੱਧ ਕੱਢਿਆ ਤਾਂ।
ਹਾਂ।
ਇਹ ਖੁਰਚਣ ਜੀ ਬਸ।
ਮੈਂ ਤਾਂ ਆਪ ਸੋਚਦੀ ਵੀ ਇਹਦੇ ਵਿਆਹ ਨੂੰ ਮੀਂਹ ਪਊਗਾ।
ਅੱਛਾ, ਜਿਹੜਾ ਥੱਲੇ ਥੱਲੇ ਖੁਰਚਣ ਜੀ ਹੈ।
ਆਹ ਸਵਾਦ ਲੱਗਦੀ ਉਹ ਵੈਸੇ। ਚੱਲ ਫੇਰ।
ਹਾਂ, ਅਸੀਂ ਬਹੁਤ ਖਾਧੀ ਬਚਪਨ 'ਚ।
ਹਾਂ।
ਸਾਡੇ ਟਾਈਮ 'ਚ ਤਾਂ ਸਾਡੀ ਦਾਦੀ ਹਾਰੇ ਦੇ ਵਿੱਚ ਦੁੱਧ ਰੱਖਦੀ ਹੁੰਦੀ ਸੀ।
ਹਾਰੇ 'ਚ ਬਹੁਤ ਵਧੀਆ ਲੱਗਦਾ।
ਹਾਂ, ਉਹ ਐਨ ਕੱਢ ਜਾਣਾ ਸ਼ਾਮ ਨੂੰ, ਉਹੀ ਪੀਣਾ ਸੀ ਕੜਿਆ ਹੋਇਆ।
ਉਹ ਪੀਣਾ ਲਾਲ ਲਾਲ ਜਿਹਾ ਨਾ ਸਵਾਦ ਲੱਗਦਾ ਤਾਂ ਵੀ ਖਾ ਲਵੇ ਰੱਜ ਕੇ।
ਹਾਂ
ਪਰ ਹੁਣ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਪਾ ਨੂੰ ਦੁੱਧ ਚਾਟ ਲੱਗਦਾ।
ਅਸੀਂ ਚੱਲੇ ਹਾਂ ਛੁੱਟੀਆਂ ਕੱਟਣ।
ਹਾਂ,
ਫਿਰ ਰੀਤ ਤਾਂ ਹਜੇ ਦੀਦੀ ਦੇ ਚੱਕਰਾਂ 'ਚ ਪਈ ਵੀ ਦੀਦੀ ਕੋਲ ਨੂੰ ਜਾਣਾ, ਤੈਂ ਨਾਨੇ ਕੋਲ ਨੂੰ ਜਾਣਾ।
ਪਦ ਮੈਂ ਕੇ ਨਾਨੇ ਕੋਲ ਜਾਣਾ।
ਲੈ
ਆਹ ਪਤਾ ਨਹੀਂ ਕਿੱਥੇ ਤੇ ਸਿੱਖ ਗਈ ਇਹ।
ਬਸ।
ਕੌਣ ਕਹਿੰਦਾ ਹੁੰਦਾ ਹੈ?
ਇਹਦੀ ਤਾਈ
ਤਾਈ।
ਕਰਨ।
ਕਰਨ ਤਾਂ ਕਹਿੰਦਾ ਸੁਣਿਆ ਹੀ ਨਹੀਂ।
ਕਰਨ ਤਾਂ ਕਹਿੰਦਾ ਸੁਣੇ ਨਹੀਂ ਇਹੋ ਜਿਹੀਆਂ ਗੱਲਾਂ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਕੋਲ ਤੋਂ ਹੀ।
ਬਸ। ਹੁਣ ਤੂੰ ਚੱਲੀ ਆ ਕਿੰਨੇ ਦਿਨ ਵਾਸਤੇ ਹੈ?
ਆ ਦੇਖਿਆ ਦੇਖੀ।
ਅੱਛਾ,
ਪਹਿਲਾਂ ਮੈਨੂੰ ਇਹ ਦੱਸ ਕਿੰਨੇ ਦਿਨ ਲਾਉਂਗੀ?
ਕਦੇ ਜੀ ਲੱਗ ਗਿਆ ਤਾਂ ਫਿਰ ਅਸੀਂ ਰਹਾਂਗੇ, ਜੇ ਜੀ ਨਾ ਲੱਗਿਆ ਅਸੀਂ ਭੱਜ ਆਉਂਗੇ।
ਦੱਸ ਕਿੰਨੇ ਦਿਨ ਵਾਸਤੇ ਚੱਲੀ ਆ?
ਜੀ ਜੀ ਲੱਗਿਆ ਫਿਰ ਮੈਂ ਭੱਜਾਂਗੀ।
ਆ ਜੀ ਲੱਗਿਆ ਤਾਂ ਰਹੂੰਗੇ, ਤੇ ਜੀ ਲੱਗਿਆ।
ਕਿੰਨੇ ਦਿਨ ਲਾ ਕੇ ਆਉਂਗੀ? ਆਏ ਦੇਖੀ, 1 2 3, ਕਿੰਨੇ? 1 2 3, ਕਿੰਨੇ ਦਿਨ?
1 2 ਸੁਣਾ ਦੇ। ਕਿੰਨੇ ਦਿਨ?
ਏਟਾ ਟਾ।
ਏਦਾਂ ਕਿੰਨੇ ਦਿਨ?
ਅੱਛਾ ਚਲ ਐਂ ਕਰ ਦਿੰਨੇ ਆ, ਦੇਖੀ, ਆ ਹੈਗਾ ਪਾਪਾ, ਆ ਹੈਗੀ ਆ ਜੱਚੀ, ਆ ਕੰਨ।
ਨਹੀਂ ਨਹੀਂ,
ਚੱਲ ਬੋਲ।
ਤੂੰ ਬੋਲ ਫਿਰ।
ਮੈਂ ਪਾਪਾ
ਹਾਂ,
ਹਾਂ।
ਆ ਆ ਮੈਂ ਪਾਪਾ।
ਮੇਰੇ ਪਾਪਾ। ਹਾਂ,
ਹਾਂ।
ਇਹ ਨਹੀਂ।
ਆ ਚੁੱਬੂ ਦੇ ਪਾਪਾ, ਆਹ।
ਕੱਲ।
ਆਹ ਆ ਕੌਣ ਆ?
ਦੀਦੀ।
ਇਹ ਆਹ।
ਆ।
ਹਾਂ, ਕੌਣ ਹੈ ਇਹਦਾ?
ਜੀਜੂ। ਬਿੰਦਾ ਬਿੰਦਾ।
ਅੱਛਾ,
ਕੌਲਾ ਬਿੰਦਾ ਕੌਲਾ ਹੈ?
ਬਿੰਦਾ ਕੌਣ ਆ? ਆ ਕੌਣ ਆ? ਆ ਰਹਿ ਗਿਆ, ਆ ਕੌਣ ਆ?
ਚੁਬਲੀਤ।
ਅਸੀਂ ਤਿੰਨੇ ਜਾਣੇ ਕਿੱਥੇ ਗਏ?
ਕੋਗੇ।
ਹੋ ਗਏ ਕਿੱਥੇ ਕੋ ਕਾ ਬੈਠੇ ਤਾਂ ਹੈਗੇ ਮੇਰੇ ਕੋਲ, ਜਿਹੜੇ ਹੈ ਨਹੀਂ ਉਂਗਲੀਆਂ ਪਰ ਗਿਣਤੇ, ਜਿਹੜੇ ਮੇਰੇ ਕੋਲ ਆ
ਵੀ ਤੈਂ।
ਆ
ਥੋੜੇ।
ਹਾਂ ਵੀ ਆ, ਚੱਲ। ਆਹ।
ਆ ਡੈਡੀ।
ਆਹ।
ਮਮਾ।
ਆਹ।
ਛਿੰਦਰ।
ਆਹ।
ਨਾਨੂ।
ਹਾਂ,
ਆਹ।
ਚਿੱਖੋ।
ਇਹ ਦੇਖ ਲੈ, ਨਾਨੀ ਨੂੰ ਯਾਦ ਜ਼ਰੂਰ ਕਰਦੀ ਆ। ਨਾਨੀ ਨੂੰ ਮਿਲ ਕੇ ਚੱਲਾਂਗੇ।
ਪਾਪਾ ਜੀ ਕਿੱਥੇ ਗਏ?
ਪਾਪਾ ਜੀ ਕਹੋਗੇ।
ਕੁੱਕ ਗਏ।
ਪਾਪਾ ਜੀ ਵੀ ਖੋ ਗਏ।
ਐਨੇ ਦਿਨ ਲਾ ਕੇ ਆਉਂਗੀ ਤੂੰ ਹੈ?
ਜਲਦੀ ਆ ਜੀ, ਹੁਸਨ ਦੀਦੀ ਰਾਂ ਨੇ ਵੀ ਆਉਣਾ। ਹੁਸਨ ਕਹਿੰਦੀ ਮੈਂ ਵੀ ਤਾਂ ਆਉਣਾ ਆਪਣੇ ਨਾਨਕੇ।
ਪੱਦ ਮਾਰੂ।
ਏ
ਐ ਨਹੀਂ ਕਹੇ ਕਰਦੇ ਗੰਦੀ ਬੱਚੀ।
ਨਾ ਪਤਾ ਨਹੀਂ।
ਹੁਸਨ ਦੀਦੀ ਰੋਂਦੀ ਆ, ਕਹਿੰਦੀ ਮੈਂ ਵੀ ਆਉਣਾ ਆਪਣੇ ਨਾਨਕੇ। ਹੈ
ਕਾ ਜਿੱਦਣ ਉਹਨਾਂ ਨੇ ਆਉਣਾ ਸੀ ਉਦਣ ਆ ਜਾਣਾ।
ਮੈਂ ਕਿਹਾ ਵੀ ਤੂੰ ਆ ਜਾ, ਕਹਿੰਦੀ ਮੈਂ ਚੁੱਬੂ ਵੀ ਨਾ ਜੀ ਲੱਗਦਾ।
ਓ ਕਹਿ ਦੇ ਮੰਮਾ
ਮਲਾਈ ਚ ਮਸਤ ਹੋਈ ਵੀ ਆ।
ਮਲਾਈ ਖਾਣ ਚ ਮਸਤ ਵੀ ਤੀ।
ਦੁੱਧ ਕਢਾ ਕੇ ਫੇਰ ਲੈ ਕੇ ਆਈ ਆ।
ਹੂੰ
ਦੇ ਤੂੰ।
ਦੇਖ ਥਾ ਸਾਰੇ ਖਰ ਲਵੇ।
ਮਾਂ ਲੈ ਜੀ ਥੋੜਾ ਜਿਹਾ ਪਾ ਕੇ
ਹਾਂ ਮਾਂ, ਪਰ
ਲਿਫਾਫੇ ਚ ਪਾ ਲੂੰਗੀ।
ਪਰ ਕਿਆ?
ਚੱਲ ਦੇਖ ਲੈਂਦੇ।
ਸਵਾਰ ਨਹੀਂ ਮਾੜਾ ਜਿਹਾ ਪਛੱਟ ਦੀ, ਪਛੱਟ ਕੇ ਬਣ ਜਾਣੀ ਦਾਲ।
ਹਾਂ
ਠੀਕ।
ਤੰਨਾ।
ਲੈ। ਖੜ ਜਾ ਪੁੱਤ।
ਇਹਨਾਂ ਤਾਂ ਹੁਣ ਲੋੜ ਹੈ ਨਹੀਂ ਪਛੱਟੇ ਨੂੰ ਇਹਨਾਂ ਨੂੰ।
ਚੱਲ ਹੁਣ ਆ ਕਰ, ਪਾਠ ਤਾਂ ਸੁਣਾ ਦੇ ਥੋੜਾ ਜਿਹਾ, ਥੋੜਾ ਜਿਹਾ ਸੁਣਾ।
ਪਹਿਲਾਂ ਮਲਾਈ।
ਮਲਾਈ ਤਾਂ ਖਾ ਲਈ ਹੁਣ। ਫਿਰ ਕੋ ਹੋਰ ਅੱਜ ਤੈਨੂੰ ਹੋਰ ਲਿਆ ਕੇ ਦੂੰਗਾ ਮਲਾਈ, ਨਾਲੇ ਦੂੰਗਾ ਮੱਖਣੀ ਲਿਆ ਕੇ।
ਖਾਦੀ ਪਈ ਹੈ।
ਚੱਲ ਪਾਠ ਸੁਣਾ ਦੇ।
ਬਾਅਦ ਚਲਾਉਂਗੀ ਮਲਾਈ ਖਾਦੀ।
ਇਹ ਵੀ
ਚੱਲ ਰੈਮ ਸੁਣਾ ਦੇ ਫਿਰ, ਰੈਮ ਸੁਣਾ ਦੇ।
ਨਾ ਨਾ ਪਾਠ ਸੁਣਾਉਂਗੀ। ਇੱਕ ਓੰਕਾਰ ਨਾ ਆ ਆ ਆ ਆ ਰੱਖ ਲੈ, ਚਿੱਟਾ ਪਟਕਾ ਰੱਖ ਲੈ ਸਿਰ ਪਰ।
ਇਹਦੇ ਬੂਟ ਪਾਏ ਪਏ ਆ, ਸਿਰ ਵੀ ਨੰਗਾ।
ਚੱਲ ਦੋਹੇ ਹੱਥ ਜੋੜ ਕੇ।
ਨਹੀਂ।
ਹਾਂ, ਰੱਖਣਾ ਨਹੀਂ ਹੈਗਾ।
ਸਵੇਰੇ ਜਾਂ ਸ਼ਾਮ ਨੂੰ ਮੈਂ ਭੋਗ ਲਵਾਉਣ ਜਾਂਦੀ ਆ ਮੇਰੇ,
ਸਤਨਾਮ ਕਰਤਾ ਪੁਰਖ ਨਿਰਭਉ ਨਿਰਭੈ ਕਾ
ਦਾ
ਅਕਾਲ ਮੂਰਤ ਅਜੂਨੀ ਸੈਭੰ
ਉਪਰ ਛਾਤਾ ਪਰ ਅਤੇ ਤੇ ਖਾਤੀ।
ਰੀਲੇ ਫੜ ਲੈਂਦੀ ਆ।
ਤੇ ਮੈਂ ਜਾਂ ਸ਼ਾਮ ਨੂੰ ਉੱਪਰ ਜਾਂਦੀ ਭੋਗ ਲਵਾਉਣ, ਮੇਰੇ ਮਗਰੇ ਆ ਜੂਗੀ। ਪਤਾ ਕੀ ਕਹੂਗੀ? ਬਾਬਾ ਜੀ ਤੁਸੀਂ ਦੇਖਿਓ ਜੱਚੀ ਦਾ ਧਿਆਨ ਰੱਖਿਓ ਬਸ।
ਇਹ ਹਾਂ ਵੀ ਕੀ ਆਇਓ ਕਹੀ ਜਾਂਦੀ ਆ, ਦੇਖ ਲੈ।
ਬਸ ਹੋਰ ਕੁਛ ਨਹੀਂ। ਮੈਂ ਕਿਹਾ ਕਰਨ ਦਾ ਵੀ ਤਾਂ ਰਖਾਉਣਾ।
ਹਾਂ,
ਬਾਬਾ ਜੀ ਚੱਲ ਫਿਰ ਕਰਨ ਦਾ ਵੀ ਧਿਆਨ ਰੱਖਿਓ,
ਪਹਿਲਾਂ ਤਾਂ ਸ਼ੁਰੂ ਤੋਂ ਬਸ ਪਤਾ ਨਹੀਂ ਕਾਹਤੇ ਬਾਬਾ ਜੀ ਜੱਛੀ ਦਾ ਧਿਆਨ ਰੱਖਿਓ।
ਬਸ ਹੋਰ ਕੋਈ ਗੱਲ ਨਹੀਂ।
ਕਿਆ ਕਹਿੰਦੀ ਹੁੰਨੀ ਬਾਬਾ ਜੀ ਨੂੰ? ਬਾਬਾ ਜੀ ਨੂੰ ਕਿਆ ਕਹਿੰਦੀ ਹੁੰਦੀ ਆ? ਗੰਦੀ ਬੱਚੀ।
ਥੱਲੇ ਥੱਲੇ ਜਾ ਖੇਲਦੀ ਹੁੰਦੀ ਉਧਰ।
ਪਤਾ ਹੀ ਨਹੀਂ।
ਸ਼ਾਮ ਨੂੰ ਉਧਰ ਪਾਠ ਸ਼ੁਰੂ ਹੁੰਦਾ ਹੁੰਦਾ ਗੁਰਦੁਆਰੇ 'ਚ ਜਾ ਕੇ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ।
ਹੂੰ।
ਵਾਹਿਗੁਰੂ ਜੀ ਕੀ ਫਤਿਹ।
ਹੈ ਜੋਰ ਸਾਰੇ ਸਾਰੇ ਹੱਸਦੇ ਆ ਉੱਥੇ ਜਾ ਥੱਲੇ ਬੈਠੇ ਹੁੰਦੇ ਨਾ, ਸਾਰੇ ਖੁਸ਼ ਹੋ ਜਾਂਦੇ ਜਾਇਆ ਕਰਦੇ ਦੀ ਉੱਚੀ ਬੁਲਾਉਂਦੀ ਆ ਲੁੱਕਣੀ ਉਧਰ ਤਾਂ ਜਿਹੇ ਜੀ ਆਵਾਜ਼ ਆਉਂਦੀ ਨਾ, ਵਾਹਿਗੁਰੂ ਜੀ ਕਾ ਖਾਲਸਾ।
ਹਾਂ,
ਵਾਹਿਗੁਰੂ ਜੀ ਕੀ ਫਤਿਹ।
ਇਹ
ਹਾਂ,
ਹੁਣ ਤੂੰ ਚੱਲੀ ਆ। ਅੱਛਾ ਚੱਲ ਇੱਕ ਵਾਰ ਹੋਰ ਦੱਸ ਦੇ ਕਿੱਥੇ ਚੱਲੀ ਆ, ਮੈਨੂੰ ਪਤਾ ਹੀ ਨਹੀਂ ਕਿੱਥੇ ਚੱਲੀ ਆ।
ਇਹ ਕਿੱਥੇ ਚੱਲੀ ਆ?
ਦੇਖ ਲੈ,
ਪਤਾ ਹੀ ਨਹੀਂ, ਉਹਨੂੰ ਵੀ ਨਹੀਂ ਪਤਾ।
ਸ਼ਿੰਦਰ ਕੋਲ ਦੱਸ ਦੇ।
ਮੈਨੂੰ ਕਿਆ ਲੈ ਕੇ ਆਉਂਗੀ ਆਉਂਦੀ ਹੋਈ?
ਕੈ ਚੀਜ਼ੀਆਂ।
ਸਾਰੀਆਂ ਚੀਜ਼ਾਂ
ਕਿਆ ਕਿਆ ਮੈਂ ਗਿਣ ਲਵਾਂ, ਛੇਤੀ ਦੱਸ।
ਇੱਕ ਫਰੂਟੀ, ਇੱਕ ਕੋਕ,
ਹਾਂ
ਬਸ
ਇੱਕ ਕੁਕਲਾ ਛਾਲਾ।
ਹੋਰ
ਹਾਂ,
ਹਾਂ, ਟੋਪੀਆਂ ਚਾੜੀਆਂ।
ਹੋਰ।
ਸਾਡਾ ਕਿਹੜਾ ਉਰੇ ਜੀ ਲੱਗਣਾ ਤੇਰੇ ਬਿਨਾਂ ਹੁਣ, ਤੂੰ ਮੇਰੇ ਨਾਲੇ ਮੁੜੇ, ਠੀਕ ਆ?
ਹਾਂ, ਤਾਂ ਡੈਡੀ ਨਾਲ ਮੁੜਨਾ ਤਾਂ ਮੇਰੇ ਨਾਲ ਜਾਣਾ।
ਲੀਚੀ ਲੀਚੀ।
ਹਾਂ।
ਲੀਚੀ ਚਾੜੀਆਂ ਲੀਚੀ।
ਠੀਕ ਆ।
ਕਿਆ ਕਹਿੰਦੀ ਰੀਤ?
ਆਏ ਕਰੀ ਤੂੰ ਡੈਡੀ ਨਾਲ ਹੀ ਆ ਜੀ ਉਰੇ ਨੂੰ। ਠੀਕ ਆ, ਉੱਥੇ ਰਹੀ ਨਾ।
ਨਾ ਨਾ।
ਕਾਹਤੇ?
ਉੱਥੇ ਕੋਈ ਨਿਆਣਾ ਤਾਂ ਹੈ ਨਹੀਂ ਤੇਰੇ ਨਾਲ ਖੇਲਣ ਵਾਲਾ।
ਨਹੀਂ।
ਨੂਰ ਆ ਗਈ ਕਿਆ? ਨੂਰ ਹੈਗੀ ਆ। ਕਿਆ ਕਹਿੰਦੀ ਆ? ਮਾਰੀ ਨਾ ਕਹਿੰਦੀ। ਕਹਿੰਦੀ ਕਿਆ?
ਅਰੇ ਅਰੇ।
ਚਲੋ ਫਿਰ, ਚਲੋ ਉੱਠੋ।
ਚੱਲ ਜੀ ਚੱਲੀਏ ਫਿਰ।
ਲਾਈਟ ਆ ਗਈ ਹੈ।
ਚੱਲ ਚੱਲੀਏ ਹੁਣ, ਮਲਾਈਓ ਖਾਈ ਜਾਣੀ ਪਤੀਲਾ ਨਾਲੇ ਲੈ ਚੱਲ।
ਲੈ ਮੈਂ ਦੇਖਾਂ, ਮੈਂ ਦੇਖਾਂ।
ਅੱਗੀ ਲੱਗੀ ਵੀ ਹੈ।
ਇਹ ਹੈ ਨੀ ਅੰਬ ਲੈ।
ਆ ਗਿਆ ਉੱਪਰ ਕੀ ਉੱਪਰ ਦੇਖੀ।
ਇਹ ਹੈ ਨੀ। ਛੱਡ ਤਾਂ ਸਹੀ ਦਾਦੀ ਨੇ ਤੇ ਆ ਗਈ।
ਖੁਰਚਣ ਦੀ ਸਵਾਦ ਲੱਗਦੀ ਹੈ ਇਹ।
ਹੁਣ ਕਿਆ ਕਰਾਂ, ਨਵਾਂ ਕਿੱਥੇ ਤੇ ਖਤਮ ਹੋ ਗਈ ਉਹ।
ਮੂੰਹ ਤਾਂ ਦੇਖੀ।
ਲੈ ਫੜ, ਜਾ ਭੱਜ ਆਪਣੇ ਨਾਨਕਿਆਂ ਨੂੰ। ਚਲੋ ਉੱਥੇ ਜਾ ਕੇ ਨਾਨਕਿਆਂ ਚ ਕਰੋ।
ਦੇ ਦੇ।
ਸਾਨੂੰ ਗੱਡੀ ਦੇਤੀ।
ਨਾਨਕਾ ਖਾਈ ਜਿਹੜੀ ਮਲਾਈਆਂ ਖਾਣੀਆਂ ਜਾ ਕੇ।
ਇਹ ਪਤਾ ਕਹਿੰਦੀ ਸੀ, ਸਾਨੂੰ ਗੱਡੀ ਦੇਤੀ ਨਾਨਕਿਆਂ ਨੇ, ਉਹਦੇ ਬੈਟਰੀ ਖਤਮ ਹੋ ਗਈ।
ਉਹ ਦੇਖਦੀ ਰੀਲ ਇਹ, ਸਾਨੂੰ ਗੱਡੀ ਦੇਤੀ ਨਾਨਕਿਆਂ ਨੇ, ਅਸੀਂ ਵਿੱਚ ਬਹਿ ਕੇ ਜਾਵਾਂਗੇ। ਹੈਂ।
ਕੀ ਕਹਿਣਾ ਹੁੰਦਾ ਭਾਈ?
ਲੈ।
ਕੀ ਕਹਿਣਾ ਹੁੰਦਾ ਰੀਤ, ਦੱਸੀ?
ਚਲੋ ਜਾਓ, ਭੱਜੋ ਹੁਣ ਨਾਨਕਿਆਂ।
ਚਲੋ ਫਿਰ, ਚਲੋ ਉੱਠੋ।
ਬਸ ਹੁਣ ਹੈ ਨਹੀਂ, ਲੈ।
ਚੱਲ ਚੰਗਾ, ਅਸੀਂ ਚੱਲੇ, ਤੂੰ ਰਹਿ ਸੁੱਖ ਮੰਮਾ ਕੋਲੇ।
ਗੱਡੀ 'ਚ ਰੱਖ ਦਵਾਂ ਤੁਸੀਂ, ਗੱਡੀ 'ਚ ਰੱਖ ਦਵਾਂ ਤੁਸੀਂ।
ਹਲਾ ਦੇ।
ਚੱਲ ਠੀਕ ਹੈ, ਰੱਖ ਦਿੰਦੀ ਹਾਂ, ਚਲੋ ਚਲੋ।
ਲੈ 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 ਲੈ।
ਆਪਣੇ ਫੋਨ ਦੀ ਨਾ ਤਾਰ ਲੈ ਲਿਓ।
ਤਾਰ।
ਵਿੱਚ ਹੈ ਨਹੀਂ ਗੱਡੀ ਦੇ ਤਾਰ, ਜੇ ਚਾਰਜਰ ਖਤਮ ਹੋ ਗਿਆ ਤੁਹਾਡਾ।
ਚਲੋ ਉਹ ਵੀ ਠੀਕ ਆ।
ਜੁੱਤੀ ਜਾਤੀ ਪਾਉਣੀ ਤਾਂ ਨਹੀਂ?
ਮੈਂ ਪੰਜਾਬੀ ਜੁੱਤੀ ਉਹ ਪਾ ਲੈਣੀ ਮੈਂ, ਪੈਂਟ ਨਾਲ ਕੋਈ ਚੱਕਰ ਨਹੀਂ ਹੈਗਾ। ਮੈਂ ਕਿਹੜਾ ਉਤਰਨਾ ਕਿਤੇ, ਚੱਪਲਾਂ ਨਾਲ ਵੀ ਚੱਲ ਜੂੰਗਾ ਉੱਥੇ, ਕਿਹੜੇ ਮੇਰੇ ਸਹੁਰੇ ਮੈਨੂੰ ਕੱਢਣ ਲੱਗਿਆ।
ਉਹ ਆਏ ਕੰਮ ਤੇਰੇ ਵੀਰ ਜੀ।
ਹਾਂ।
ਨਵੀਂ ਸ਼ਰਟ ਪਾ ਕੇ ਚੱਲੇ ਆ, ਸੀਕੇ ਦੀ ਬੈਲਟ ਲਾ ਕੇ ਚੱਲੇ ਆ, ਹਜੇ ਤੈਨੂੰ ਕੱਢਣਾ ਨੀ ਕਿਸੇ ਨੇ।
ਕੋਈ ਨਹੀਂ, ਫਿਰ ਕਿਆ ਹੋ।
ਹੂੰ।
ਚੱਲ ਪੁੱਤ।
ਦੀਦੀ ਪਾ ਦੇ ਦਾਲ ਫਿਰ।
ਹਾਂ ਲੈ।
ਮੇਰੇ ਬਾਟੀ ਲਈ।
ਆ ਨਾਲ ਐਡਾ ਤਾਂ ਲਾਇਆ ਵਾ, ਐਡਾ ਤਾਂ ਨਾਲਾ ਲਾਇਆ ਵਾ ਉਹ।
ਆ ਬੈਂਟੀ ਇਹ।
ਆਏ।
ਚਲੋ।
ਚਲ।
ਨਾ ਨੋਣੀ ਦੀ ਬੱਟ।
ਬਾਹਰ ਰੱਖ ਕੇ ਨਾ, ਜਿਵੇਂ ਗੱਲ ਤੇ ਚਪੇੜ ਵੱਜਦੀ ਆ।
ਕੋਈ ਬਾਹਰ ਰੱਖਣਾ ਗਰਮੈਸ਼ ਹੈ, ਦੱਖਣ ਚੱਲਿਆ ਵਾ ਨਾ, ਚੱਲ ਹੀ ਰਿਹਾ ਜੇ ਤਾਂ। ਹੁਣ ਦੇਖੀ ਫੋਨ ਨੇ 2 ਮਿੰਟ ਚ ਗਰਮ ਹੋ ਜਾਣਾ।
ਇਹ ਤਾਂ
ਅੰਦਰ ਏਸੀ 'ਚ ਚੱਲਦਾ ਤਾਂ ਨਾ ਸਹੀ।
ਕੰਮ ਦੀ।
ਹੂੰ।
ਕਾਕਾ
ਬੀਬੀ ਨੂੰ ਬਾਹਰ।
ਰੱਖਿਆ ਅੰਦਰ ਜਾ।
ਦੁੱਦੂ।
ਲੱਛੀ ਬਣਾਈ ਵੀ ਤੀ ਪੁੱਤ।
ਬੀਬੀ ਦਾ ਡੋਲੂ ਦਾ
ਦੂ।
ਹੂੰ।
ਅਗਲਾ ਦੁੱਧ ਕੱਢਤਾ।
ਕੀ ਹੋ ਗਿਆ?
ਮੈਂ ਕਿਹਾ ਵੀ ਬੀਬੀ ਬਿਮਾਰ ਆ, ਬੀਬੀ ਦੀ ਵੀ ਜਾਂਦੇ ਜਾਂਦੇ ਖਬਰ ਲੈ ਜੂਗੇ।
ਦੁੱਦੂ ਮਿੰਨਾ।
ਚੱਲ ਦੇਖਾਂਗੇ ਕਿਆ ਬਣਦਾ।
ਦੁੱਦੂ।
ਪਾਇਆ ਵੀ ਨਾ।
ਇੰਨੇ ਚਿਰ ਬੀਬੀ ਨੂੰ ਹੌਸਲਾ ਆ ਜਾਂਦਾ ਵੀ ਆਏ ਆ, ਹਨਾ?
ਹੂੰ। ਮੈਂ ਇੱਕ ਹੋਰ ਲਫਾਫਾ ਦੇਖਾਂ।
ਇੱਕ ਆਲੂ ਵਾਲਾ ਵੇਲਾ ਕਰ ਲੋ ਚੱਲ।
ਇਹਦੇ 'ਚ ਕਿਹੜੀ ਦਾਲ ਆ? ਅੱਛਾ, ਜਿਹੜੀ ਆਪਾਂ ਨੇ ਉੱਥੇ ਉੱਪਰ
ਆਪਾਂ ਨੇ ਬੀਜੀ, ਬਹੁਤ ਵਧੀਆ ਬਣਦੀ ਹੈ। ਇਹਦੇ ਵਿੱਚੋਂ ਮੈਂ ਅੱਜ ਖਿਚੜੀ ਬਣਾਈ ਸੀ।
ਇੱਕ ਨੰਬਰ ਖਿਚੜੀ ਬਣੀ ਐ।
ਬਹੁਤ ਆ, ਦੋ ਤਾਂ ਜਾਣੇ ਆ।
ਪਾ ਲਾ, ਇਹ ਤਾਂ ਨਿਕਲ ਜਾਣਾ ਫਾਸ ਫੂਸਾ ਜਾ।
ਉਹ ਦੋ ਤਾਂ ਜਾਣੇ ਆ।
ਹੂੰ।
ਇੰਨੀ ਕਿੰਨੀ ਕੁ ਬਣਾ ਕੇ ਖਾਂਦੇ ਆ ਉਹ।
ਚਲ।
ਇਹਦੀ ਗੱਠ ਬੰਨ
ਹੈ ਅੱਜ ਕਾਹਦੇ ਪਾਉਣੀ ਆ? ਇਹ ਤਾਂ ਉਹ ਦਿੱਤਾ ਤਾਂ ਮੈਂ ਕਿਹਾ ਪਟਨਾ ਜਦ।
ਇਹਨੇ ਭਾਂਬਰੀ ਨੂੰ ਜਾਣੀ ਹੋਣੀ ਆ, ਇਹਨਾਂ ਕਹੋ ਤੇ ਮਾਣੇ ਮਾਜਰੇ ਨੂੰ ਫਿਰ।
ਭਾਂਬਰੇ ਨੂੰ ਇਹ ਆਹ ਹੋਰ ਕਿੱਥੇ ਆ? ਮਾੜੇ ਮਾਜਰੇ ਤਾਂ ਰਹਿਣ ਦੇ, ਤੂੰ ਦੇ ਜਾ।
ਲਾ।
ਲੈ ਇਹ ਦੇ ਦੇ, ਮੈਂ ਜਾਣਾ ਤਾਂ ਹੈ।
ਪਾ ਲਾ ਲਫਾਫੇ 'ਚ ਪਾ ਲਾ।
ਕਰ ਲੈ ਜਾ।
ਆਹ ਲਫਾਫਾ ਨਹੀਂ ਆ ਸਹੀ।
ਆ ਉੱਥੇ ਤੇ ਦੇ ਲਾ, ਉਹਦੇ 'ਚ ਤੇ ਹੋਰ ਵਿਹਲਾ ਕਰ ਲਾ ਕੋਈ ਲਿਫਾਫਾ।
ਖੜ ਜਾ ਇੱਕ ਮਿੰਟ, ਮੈਂ ਝੋਲਾ ਜਿਹਾ ਦੇਖ ਲਈ।
ਹੋਰ ਦੇ।
ਓ ਯਾਰ, ਉਹਦੇ ਵਿੱਚ ਹੋਣਾ ਕੋਈ ਲਿਫਾਫਾ, ਕਿਆ ਕਹਿੰਦੇ ਉਹ ਉੱਪਰ।
ਆਏ ਨੂੰ ਬੰਨ ਲੋ। ਆ ਘੜੀ ਚੱਕ ਲਓ ਆਪਣੀ ਤੁਸੀਂ।
ਲਿਆ ਘੜੀ ਦੇ ਦੇ, ਲਿਆ ਘੜੀ ਤਾਂ ਹੁਣ ਲੋੜ ਹੀ ਨਹੀਂ, ਫੋਨ ਤਾਂ ਚੱਲਦਾ ਸਾਲਾ।
ਫੜੋ। ਲਫਾਫੇ ਹੀ ਲਫਾਫੇ।
ਮੈਨੂੰ ਵੀ ਗਲੀ ਤਾਂ ਦੇ ਦੇ।
ਹੈਂ?
ਲੈ।
ਗਲੀ।
ਮੇਰੇ ਕੋਲ ਨਹੀਂ ਘੜੀ ਹੈਗੀ ਤੇਰੇ ਲਈ।
ਪਾਪਾ ਆ ਗਏ।
ਲੈ ਫੜ।
ਪੀਣੇ।
ਪਾ ਲੀਆਂ ਜੀ ਦਾਲਾਂ ਦੂਲਾਂ ਪੈ ਗਈਆਂ।
ਹਾਂ, ਦਾਲਾਂ ਤਾਂ ਪੈ ਗਈਆਂ। ਦੀਦੀ, ਇੱਕ ਗੱਲ ਹੋਰ, ਬੱਚਾ ਹੱਥ ਨਾਲੇ ਦੁੱਧ ਪੀਂਦਾ ਦੋ ਉਂਗਲੀਆਂ ਲਾ ਕੇ।
ਹਾਂ। ਲੈ।
ਕਿਹੜਾ ਬੱਚਾ? ਅੱਛਾ।
ਬੱਚਾ ਜਿਹੜਾ ਉਹ ਦੂਜੇ ਲੋਟਾ 'ਚ ਪੀਣ ਲੱਗਿਆ।
ਅਰੇ ਜਲਦੀ ਦੀ ਨਾ ਤਾਂ ਪਰ ਚੁੰਗਣੀ ਲਾ ਦੇਣੀ ਸੀ।
ਚੁੰਗਣੀ ਕੀ ਕਰੂੰਗੀ ਜਦੋਂ ਮੈਂ ਉਹਨੇ ਪੀ ਕੇ ਸਿੱਖਦਾ ਹੀ ਨਹੀਂ ਢੱਲਣਾ।
ਇਹ ਬੱਚੀ ਤਾਂ ਇਹਨੇ ਬਹੁਤ ਛੇਤੀ ਪੀਣ ਲੱਗ ਗਈ ਸੀ।
ਬੱਚੀਆਂ ਦਾ ਮੈਂ ਕਿਹਾ ਵੀ ਬੱਚੀਆਂ ਤੇਜ਼ ਹੁੰਦੀਆਂ, ਬੱਚੇ ਬੁੱਧੂ ਪਾਗਲ ਹੁੰਦੇ ਆ।
ਹੂੰ।
ਆ ਲਗਾ ਮਾਮਾ।
ਆ ਲਾ। ਕਿਆ?
ਚੱਲ ਤੂੰ ਥੱਲੇ ਲਾਏ ਆ। ਆ ਲੈ ਫੜ ਲਾ।
ਲੈ ਇੱਕ ਚੀਜ਼ ਫੜਾ ਦੇ ਮੈਨੂੰ ਪਾ।
ਆ ਫੜ ਲੋ, ਚੱਕੋ।
ਚੱਕ ਬੜਾ ਬੈਗ।
ਮੈਂ ਤਾਂ ਆਪਣਾ ਆਪ ਮਸੋਂ ਲੈ ਕੇ ਤੁਰਦਾ।
ਕੱਡਾ ਵਾਲਾ ਦੀਦੀ ਵੀ ਚੱਲ। ਸੁਖਵੀਰ, ਚੱਲ ਦਾਲਾਂ ਚੱਕ ਲਾ।
ਅੰਨਾ।
ਮੇਰਾ ਬਟੂਆ ਚੱਕੀ ਮੇਰਾ।
ਚੱਲ ਸੁਖਵੀਰ। ਲੈ ਮੈਂ ਕਹਿੰਦੀ ਆ ਤੂੰ ਥੱਲੇ ਹੀ ਚੱਲ।
ਚੱਲ।
ਚਲੋ।
ਦਾਲਾਂ ਫੜ ਲਾ।
ਆ ਬਲੋ।
ਲੈ ਫੜਾ ਦੇ ਬਾਬਾ।
ਲਗਾ ਜੋ ਮਨ
ਛੱਡ ਦੇ।
ਨਾ ਉਹ ਕਿਆ ਦੇਖਣਾ?
ਕਮਾ ਜਾ। ਬੱਚਾ ਦੇਖੋ।
ਥੱਲੇ ਨੂੰ ਇੱਧਰ ਨੂੰ ਪੌੜੀਆਂ ਨੂੰ ਉੱਤਰ ਕੇ ਜਾਣਾ। ਚੱਲ ਆ ਫੜ ਯਾਰ, ਮੈਂ ਬਟੂਆ ਚੱਕ ਲਵਾਂ, ਉਹਦੇ ਚ ਇੱਕ 500 ਦਾ ਨੋਟ ਆ ਰੜਕਦਾ ਪਿਆ ਮੈਨੂੰ।
ਆਹੋ, ਚੱਲ ਦੇ ਦੀ।
ਹਾਂ, ਦੇ ਦੂੰਗਾ ਤੈਨੂੰ ਉੱਥੇ।
ਲੈ ਨਾਲੇ ਕਹੀ ਜਾਂਦਾ ਰੜਕਦਾ।
ਵਾਹਿਗੁਰੂ। ਚਲੋ।
ਇਹ ਜਣਾ ਰੜਕਣ ਲੱਗ ਜਾਣਾ ਪੈਸੇ ਨੂੰ, ਫਿਰ ਇਹ ਦੇ ਦੀ ਦੇਣੀ ਜਨਾਨੀ।
ਅੱਜ ਦੇਖਦਾ ਮੈਂ ਕਿਸੇ ਨੂੰ ਦੇ ਦੂੰਗਾ ਖਰਚਣ ਬਾਅਦ ਖਾਣ ਵਾਸਤੇ।
ਇਹ ਕਹਿੰਦਾ ਕਿਸੇ ਨੂੰ ਦੇ ਦੂੰਗਾ ਖਾਣ ਵਾਸਤੇ। ਚੱਲੇ ਦਾ।
ਚੱਲ ਪੁੱਤ, ਦੇਖੀ ਹੁਣੇ ਉੱਥੋਂ ਲੱਗ ਗਿਆ ਹੁਣ।
ਅਸੀਂ ਚੱਲੇ ਆ।
ਚਲੋ ਓਏ ਬੂਬੇ, ਪਹਿਲਾ ਫੋਨ ਵਿਚਾਰਾ ਬੱਚੇ ਗਰਮ ਹੋ ਕੇ ਆਪੇ ਰੁਕ ਗਿਆ, ਮੈਂ ਧਿਆਨ ਹੀ ਨਹੀਂ ਕਰਿਆ ਉਹਨੂੰ।
ਰੀਤ ਆ ਜਾ।
ਚਲੋ ਵੀ, ਚਲੋ ਚਲੋ ਵੀ ਨਾਲੇ।
ਆ ਜਾ ਮੇਰੀ ਗੁੱਗੜੀ।
ਅਰੇ ਪਾਸਾ ਜਾ।
ਇਹਦੀ ਕਾਪੀ ਕੁੱਪੀ ਲੈ ਲਈ?
ਸਾਰਾ ਕੁਝ ਲੈ ਲਿਆ ਇਹਦਾ। ਇਹਨੂੰ ਉੱਥੇ ਕੰਮ ਕਰਾਉਣਾ ਜਿਹੜਾ ਰਹਿੰਦਾ ਇਹਦਾ ਥੋੜਾ ਜਿਹਾ।
ਮੈਂ ਵੀ ਗੱਡੀ ਪਰ 2 ਘੰਟੇ ਲਾਏ। ਚੱਲ ਰੀਤ, ਉੱਤਰ ਜਾ ਪੁੱਤ ਯਾਰ, ਚੱਲ ਯਾਰ।
ਪਾਪਾ ਮਾਂ।
ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ।
ਇੱਕੋ ਗੱਲ ਕਹੀ ਜਾਂਦੀ ਆ। ਹੋ।
ਆ ਪਰਾਤ ਔਰ ਕੁੱਕਰ ਰੱਖਿਆ ਇਹਦੇ 'ਚ।
ਦੇ ਕੇ ਆਉਣਾ ਭਾਂਬਰੀ ਵਾਲਿਆਂ ਨੂੰ।
ਅੱਛਾ, ਹੈ ਨਹੀਂ ਉਹਨਾਂ ਕੋਲ। ਹੈ ਉਹ ਚੱਲ ਵਿੱਚ।
ਉਹ ਕਹਿੰਦਾ ਸਾਡੇ ਮੁੱਕ ਗਿਆ।
ਪਤਾ ਨਹੀਂ ਕਿੱਥੇ ਕਿੱਥੇ ਕਿਆ ਕਿਆ ਗੇਰਿਆ ਪਿਆ ਰੀਤ ਨੇ ਕੱਢ ਕੇ। ਚੱਲ ਵੀ ਆਇਆ ਪੁੱਤ।
ਆ ਜਾ।
ਕਮਾ ਬਚਾ ਜੋ।
ਚੱਲ ਬੱਚਾ, ਮੈਂ ਦੇਖ ਤਾਂ ਲਿਆ ਪੁੱਤ।
ਦੇਖਿਆ ਨਹੀਂ ਉਹ।
ਹੋ।
ਸਹੁਰਿਆਂ ਜਾਣਾ ਤਾਂ।
ਆ ਤੂੰ ਵੀ ਤੇ।
ਨੀ ਮੈਂ ਮਰ ਜਾ।
ਕਿਆ ਹੋ ਗਿਆ?
ਗੱਡੀ ਤਾਂ ਚਮਕਾਈ ਪਈ ਅੱਜ, ਨਜ਼ਰ ਨਾ ਲੱਗ ਜਾਏ।
ਕਹਿੰਦੀ ਗੱਡੀ ਚਮਕਾਈ, ਮੈਂ ਕਿਹਾ ਸਹੁਰਿਆਂ
ਗੱਡੀ ਧੋਤੀ।
ਆ ਦੇਖੋ।
ਜਾਣਾ ਤਾਂ।
ਤਾਰ ਲਿਆਏ ਤੁਸੀਂ?
ਹਾਂ, ਤਾਰ ਲੈ ਕਿਆ ਇਹ ਤੇਰਾ ਬੱਚਾ ਹੈ?
ਮੈਂ ਬੱਚਾ।
ਤੇਰੀ ਬੱਚੀ ਨਹੀਂ ਹੈਗੀ। ਹਾਂ,
ਤੇ ਕੋ ਮਾਦਾ ਨਹੀਂ ਦਿਖਾਮਾ ਆ ਜਾ।
ਹਟ, ਇੱਧਰ ਆ ਜਾ। ਇੱਥੇ ਛੂ ਕਰੀ ਜਾਂਦਾ ਸਾਲਾ, ਇੱਧਰ ਸੁੱਕਾ ਪਿਆ, ਉੱਧਰ ਬਹਿ ਜਾ, ਉੱਥੇ ਹੀ ਬੈਠੂਗਾ ਇਹਨੂੰ, ਉੱਥੇ ਹੀ ਛੂ ਕਰਕੇ ਉੱਪਰ।
ਆਤੇ ਲਾ ਕੇ।
ਚੱਲ ਉੱਧਰ ਨੂੰ ਚੱਲ, ਉੱਥੇ ਬੈਠੀ। ਇਹਨਾਂ ਨੂੰ ਚੱਲ ਰਿਹਾ ਜੀ ਪੱਖਾ। ਵੈਸੇ ਦੱਖਣ ਨੇ ਗਰਮੈਸ਼ ਬਹੁਤ ਕਰੀ ਵੀ ਆ। ਐਂ ਵੀ ਰਾਤ ਰਾਤ ਇਹ ਨਜ਼ਾਰੇ ਲੈਂਦੀਆਂ ਨੇ ਠੰਡੀ ਹਵਾ ਦੇ, ਪਰ ਦਿਨ 'ਚ ਹੋ ਜਾਂਦਾ ਇਹਨਾਂ ਨੂੰ ਔਖਾ ਵਿਚਾਰੀਆਂ ਨੂੰ ਥੋੜ੍ਹਾ ਜਿਹਾ। ਚਲੋ ਕੋਈ ਨਹੀਂ।
ਪਾਪਾ।
ਉਹ ਵੀ ਗਲ 'ਚੋਂ ਰੱਸਾ ਕਢਾਈ ਖੜੀ ਆ। ਤਾਂ ਪਹਿਲਾਂ ਮੈਂ ਤੇ ਰੱਸਾ ਪਾ ਦੇਵਾਂ ਜੀ। ਤੂੰ ਕਿਆ ਕਰੀ ਜਾਂਦੀ ਹੈ? ਪਾਰ ਕਰਦੀ ਉਹਨੂੰ? ਹੱਥ ਗੰਦੇ ਹੋ ਗਏ ਦੇ ਲਾ, ਇੱਕ ਨਹੀਂ ਤਾਂ ਚੀਜ਼ੀ ਖਾਣ ਲੱਗ ਜਾਣਾ। ਹੋ
ਮੈਂ ਬੱਚਾ ਹੈ।
ਹੈ ਤਾਂ ਮੈਨੂੰ ਵੀ ਪਤਾ ਬੱਚਾ ਹੈ। ਚੱਲ ਉੱਥੇ ਜਾ ਕੇ ਬਾਹਰ ਵਾਲੀ ਟੂਟੀ ਪਰ ਹੈਂਡ ਵਾਸ਼ ਕਰ। ਬੜੀ ਮੰਮਾ ਨੂੰ ਕਹਦੇ, ਸੁੱਖੋ ਮੰਮਾ ਹੈਂਡ ਵਾਸ਼ ਕਰਾ ਦੂਗੀ।
ਨਹੀਂ।
ਹਾਂ,
ਨਹੀਂ।
ਇਹਦੇ ਹੱਥ ਧਵਾ ਦਿਓ। ਚਲੋ ਠੀਕ ਆ ਜੀ, ਤੁਹਾਨੂੰ ਹੁਣ ਗਾਹਾਂ ਚੱਲ ਕੇ ਹੀ ਮਿਲੂੰਗਾ ਜੀ। ਮੈਂ ਹਵਾ ਚੈੱਕ ਕਰਾਉਣ ਲੱਗਿਆ ਸੀ ਜੀ, ਇੱਕ ਪੈਂਚਰ ਮਿਲ ਗਿਆ ਛੋਟਾ ਜਿਹਾ। ਸਾਡਾ ਵੀਰ ਕਹਿੰਦਾ ਮੈਂ ਇੱਦਾਂ ਹੀ ਲਾ ਦਿੰਦਾ। ਚੱਲ ਆਹ ਜੈਕਾਂ ਨਾਲ ਫਾਇਦਾ ਤਾਂ ਬਹੁਤ ਹੋ ਗਿਆ ਨਾ, ਨਹੀਂ ਦੂਏ ਲੋਟ ਦੇ ਤੇਰੇ ਦੀ ਕਦੇ ਇੱਧਰ ਨੂੰ ਫਸਾ, ਕਦੇ ਉੱਧਰ ਨੂੰ ਫਸਾ ਜੈਕ।
ਉਹ ਸਾਲਾ ਸਫਰ ਕੇ ਵੇ ਨੇ।
ਸ਼ੌਕਰ ਕਾਹਨੂੰ ਗਏ ਵੇ? ਸ਼ੌਕਰ ਤਾਂ ਓਕੇ ਆ, ਉਹ ਸਪਰਿੰਗ ਦੇ ਕਿੰਨਾ ਵੱਧ ਗਿਆ। ਆਹ ਹੈ ਜੀ ਪੈਂਚਰ ਹੋਇਆ ਵਾ ਇੱਕ ਬ੍ਰੇਕ ਦਾ। ਹਾਂ ਹਾਂ, ਹੋ ਗਿਆ, ਹੋ ਗਿਆ, ਓਕੇ, ਠੀਕ ਆ।
ਲਾਉਂਦੇ ਬ੍ਰੇਕ।
ਲਾ ਦਵਾਂ ਜੀ ਹੈਂਡ ਬ੍ਰੇਕ? ਆ ਚੱਕੀ ਇੱਕ ਮਿੰਟ, ਹੈਂਡ ਬ੍ਰੇਕ ਖਿੱਚਦੇ ਉੱਪਰ ਨੂੰ ਜ਼ੋਰ ਨਾਲ। ਛੱਡ ਦੇ, ਇੱਕ ਨਹੀਂ ਖਿੱਚਦੇ, ਬਸ ਲੱਗ ਗਈ। ਇਹਨੂੰ ਨਾ ਅੰਦਰ ਤੇ ਕੱਟ ਲੱਗਿਆ ਪਤਾ, ਹਵਾ ਤਾਂ ਬਹੁਤ ਦੇਰ ਦੀ ਘਟਾਉਂਦਾ ਇਹ। ਮੈਨੂੰ ਆਇਆ ਤਾਂ ਵੀ ਮੈਂ ਕੱਟ ਕਰਕੇ ਨਾ ਕੋਈ ਪੰਗਾ ਹੋਵੇ। ਆਹ ਤਾਂ ਇੱਕ ਦਿਨ ਮੇਰਾ ਹੁਣ ਨਿਗਾਹ ਪੈ ਗਿਆ ਹੈ, ਮਹਾ ਵੀ ਪੇਚ ਲੱਗਿਆ ਵਾ ਇਹਦਾ ਸਾਲਾ, ਇਹਦੀ ਚੱਕਰ ਹੈ, ਹਵਾ ਇਹ ਟਾਇਰ ਘਟਾਈ ਜਾਂਦਾ ਇਕੱਲਾ। ਚਲੋ।
ਮਿਲਦੇ ਆ ਫੇਰ ਤੁਹਾਨੂੰ। ਪਹੁੰਚ ਗਏ ਜੀ ਬੀਬੀ ਕੋਲ ਅਸੀਂ ਆਪਣੀ ਕੋਲ।
ਵੀਰੇ ਅਸੀਂ
ਪਹਿਲਾਂ ਪਹਿਲਾਂ ਇੱਧਰ ਹਾਜ਼ਰੀ ਭਰਨੀ ਹੈ।
ਸਤਿ ਸ਼੍ਰੀ ਅਕਾਲ ਜੀ।
ਗਰਮੀ ਬਹੁਤ ਆ।
ਭਾਗ ਬਾਬਾ ਜੀ, ਠੀਕ ਠਾਕ ਹੈ ਜੀ, ਆਜੋ ਜੀ।
ਕਿਆ ਹਾਲ ਹੈ ਜੀ? ਬੁਲਾ ਦੇ ਇੱਧਰ ਵੀ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਆ ਹਾਲ ਹੈ?
ਧੰਨ ਭਾਗ, ਧੁੱਪਾਂ 'ਚ ਤੁਸੀਂ ਆਏ ਰਿਸ਼ਤੇਦਾਰ, ਤੁਹਾਡੀ ਸੇਵਾ ਪਾਣੀ ਫੁੱਲ ਹੋਊਗੀ ਜੀ।
ਹਾਏ ਹਾਏ, ਹਾਏ ਹਾਏ।
ਲੋ ਆਜਾ ਚੁੱਪੋ।
ਚਲੋ ਵੀ ਅੰਦਰ ਏਸੀ ਵਾਲੇ ਕਮਰੇ 'ਚ ਪਈ ਬੀਬੀ।
ਹਾਂ ਜੀ ਹਾਂ, ਇੱਧਰ ਪਈ
ਚਲੋ ਵੀ ਅੰਦਰ ਆ ਜਾਓ।
ਹਾਂ,
ਆਹਾ ਹਾ, ਠੰਡੀ ਠੰਡੀ ਹਵਾ, ਠੰਡੀ ਠੰਡੀ।
ਚੱਲ ਦੁੱਧ ਨੂੰ ਪਾਣੀ ਦੇ ਦੇ। ਆ ਤੇਰੇ
ਲਾਈਟ ਲੂਟ ਤਾਂ ਬਾਲ ਦੋ ਕੋਈ ਯਾਰ, ਹਨੇਰੀ ਹੋਇਆ ਪਿਆ ਅੰਦਰ ਤਾਂ।
ਹਾਂ, ਅੱਛੇ ਅੱਛੇ ਜੇ ਫੜ ਕੇ ਦੇਖਾ ਠੰਡਾ।
ਨਾ ਆ ਗਈ। ਧੁੱਪਾਂ ਤੋਂ ਬਾਹਰ ਤੋਂ ਆ ਕੇ ਜ਼ਿਆਦਾ ਧੁੱਪਾਂ ਲੱਗ। ਬੀਬੀ ਸਤਿ ਸ੍ਰੀ ਅਕਾਲ।
ਮੈਂ ਆ ਗਿਆ ਮੇਰੇ
ਸਤਿ ਸ੍ਰੀ ਅਕਾਲ ਦੀ ਜਿਉਂਦੀ ਰਹੋ, ਮੈਂ ਸਿੱਧਾ ਲੱਗ ਮਾਂ।
ਪਿਆਰ ਦੇ ਦੇ ਪਹਿਲਾਂ।
ਖਤਮ।
ਤੂੰ ਵੀ ਪਿਆਰ ਕਰ ਲਾ।
ਖਤਮ।
ਕਿਆ ਖਤਮ ਹੈ?
ਆਏ ਹਾਏ, ਜਿਹੜੀ ਪੀਤੀ ਆ ਜੂਸ ਜਿਹਾ।
ਆ ਜਾ, ਆ ਜਾ ਪੁੱਤ। ਨੀ ਮੇਰਾ ਪੁੱਤ, ਜਿੰਨੀ ਦੇਣਾ ਆਇਆ ਨੀ ਮੇਰਾ ਪੁੱਤ ਨੂੰ।
ਬੀਬੀ ਮੱਥਾ ਟੇਕਦਾ।
ਜਿਉਂਦਾ ਰਹੋ ਪੁੱਤ, ਜ਼ਿੰਦਗੀ ਵਾਲਾ ਹੋਵਾਂ, ਮਹਾਰਾਜ ਤੁਹਾਨੂੰ ਤੰਦਰੁਸਤੀਆਂ ਰੱਖੇ।
ਚਲੋ ਪੀਏ ਹੋਰ।
ਜਾਂ ਮਾਮੇ ਨੂੰ ਕਹਦੇ ਕਿ ਗੱਡੀ ਚੋਂ ਚੱਕ ਕੇ ਦੇ ਦੇ।
ਬਹਿ ਜਾ। ਕਿਆ?
ਗੱਡੀ ਖੋਲ ਕੇ ਚੱਕ ਲਿਆ ਭੱਜ।
ਜਾ ਛੇ ਫੜ ਲੈ ਬੋਤਲ
ਆਹ ਜੀ ਕੱਢ ਕੇ ਦੇ ਗੱਡੀ ਚ।
ਕਿਆ?
ਠੰਡੇ ਦੀ।
ਉਹ ਕਰ ਲੋ, ਕਰ ਲੋ।
ਨਾ ਨਾ, ਮੈਂ ਨਹੀਂ ਠੰਡਾ ਠੰਡਾ ਪਾਣੀ ਪੀ ਲੈਣਾ।
ਪਾਣੀ ਦੀ ਜਾ ਲਿਆ ਦੇ ਪੁੱਤ।
ਠੰਡਾ ਠੰਡਾ ਕੂਲ ਕੂਲ ਪਾਣੀ ਪਾਣੀ।
ਪਈ ਆ ਗੱਡੀ ਚ ਮੰਮੀ। ਬੀਬੀ ਇਹਦੇ ਨਾਲ ਦੀ, ਇਹਦੇ ਨਾਲ ਦੀ ਗੱਡੀ ਚ ਪਈ ਆ ਫਰੂਟੀ, ਇਹਦੀ ਕੱਢ ਕੇ ਦੇਈ।
ਨਹੀਂ, ਤੈਨੂੰ ਤਾਂ ਲਾਉਣਾ ਪਾਣੀ, ਇੱਕ ਬੋਤਲ ਲਿਆ।
ਉਹ ਰਹਿਣ ਦੇ,
ਬੀਬੀ ਨਾ ਕੁਛ ਨਹੀਂ ਲੈਣਾ, ਪਾਣੀ ਪੀ ਲੈਣਾ।
ਪਾਣੀ ਪਾਣੀ ਪੀ ਲੈ।
ਪਾਣੀ ਨੇ ਪਿਆਸ ਵੀ ਹੋਣੀ ਆ।
ਹਾਂ,
ਉਹ ਐ ਤਾਂ ਮੈਂ ਲੱਸੀ ਬਣਾਈ ਸੀ ਦਹੀਂ ਦੀ ਮਿੱਠੀ।
ਉਹ ਨਹੀਂ, ਦੂਆ ਲਿਆ।
ਆਏ ਹਾਏ, ਹੋਰ ਰੱਬ ਚਾਹੀਦਾ, ਦਹੀਂ ਦੀ ਵੀ ਲੱਸੀ ਮਿਲ ਜਵੇ ਜੇ।
ਮਰ ਜਾਣਾ, ਦੂਆ ਲਿਆ।
ਪਾਣੀ ਪਾ ਕੇ ਵਧਾ ਦੇ ਇਹਨੂੰ।
ਵੀ ਵਧੀਆ ਏ।
ਲੱਸੀ ਤੇ ਲੜਾਈ ਜਿੰਨੀ ਮਰਜ਼ੀ ਵਧਾਈ। ਮੰਮੀ ਉਹਦੇ 'ਚ ਪਾ ਦੇ ਬੀਬੀ, ਇਹਨੂੰ ਦੇ ਦੇ ਪਾਣੀ।
ਮੈਨੂੰ ਪਾਣੀ ਦੇ ਦੇ ਬੀਬੀ ਤੂੰ।
ਮੈਨੂੰ ਪਾ ਦੇ ਲੱਸੀ ਦੇ ਵਿੱਚ ਪਾਣੀ, ਮਿੱਠਾ ਘਟ ਜੂਗਾ।
ਹਟ ਜਾ।
ਹੋਰ ਰੱਬ ਚਾਹੀਦਾ, ਹੱਦ ਹੋ ਗਈ।
ਦੂਆ ਪਾ ਦਵਾਂ ਕਹਿੰਦਾ ਉਹ ਜਿਹੜਾ ਗੁਲਾਬ ਦਾ ਫੁੱਲ।
ਪਾਣੀ ਕਿੰਨਾ ਠੰਡਾ ਠੰਡਾ
ਨਾ ਬੀਬੀ ਨੂੰ ਜਿਹੜਾ ਨਾਰੀਅਲ ਲੈ ਕੇ ਤੇ ਕਿੱਥੇ ਛੱਡਿਆ ਈ ਉਹ?
ਆ ਰਿਹਾ ਮੇਰੇ ਕੋਲ। ਬੀਬੀ ਨੂੰ ਪਿਲਾਉਨੇ ਆ
ਫੇਰ
ਨਾ ਕੋਈ ਨਾ, ਮੈਂ ਉਹ ਤੈਨੂੰ ਪਾਣੀ ਪਾ ਦਵਾਂ ਗੁਲਾਬੀ ਜਿਹਾ।
ਆਪਾਂ।
ਗੁਲਾਬੀ ਜਿਹਾ ਪਾਣੀ ਕਿਹੜਾ ਹੁੰਦਾ?
ਮਿੱਠਾ ਪੀਣਾ ਕਰਦੇ ਹੁੰਦੇ ਨੇ।
ਮਿੱਠਾ ਤਾਂ ਪੀਣਾ ਨਹੀਂ।
ਮਿੱਠਾ ਤਾਂ ਪੀਣਾ ਨਹੀਂ ਬੀਬੀ।
ਅੱਛਾ, ਮੈਂ ਗਲਾਸ ਲਿਆ ਫਿਰ।
ਹਾਂ, ਆਹੀ ਲੈ ਲੈਣਾ ਮੈਂ ਸੰਦੀਪ ਵਾਲਾ ਹੀ।
ਅੱਛਾ,
ਇੱਥੇ ਪਾਣੀ ਹੈ
ਬਹੁਤ ਸਵਾਦ ਤਾਂ ਪਾਣੀ ਭਾਈ,
ਮੈਂ ਤਾਂ ਭਾਈ ਅੰਦਰ ਹੀ ਰੱਖਿਆ ਵਾ ਭਰ ਕੇ।
ਪੀ। ਨਾ ਨਾ ਨਾ, ਠੀਕ ਆ, ਜ਼ਰੂਰੀ ਗਰਮੀ ਦੇ ਵਿੱਚ ਬਾਹਰ ਅੰਦਰ ਨਿਕਲਣਾ।
ਐਨ ਠੰਡਾ।
ਹਾਂ
ਫੈਂਟ ਦੇ ਬੀਬੀ ਇੱਕ ਦੋ ਵਾਰ।
ਇਹ ਕਮਰਾ ਠੰਡਾ ਹੋਇਆ ਪਿਆ ਇਹ।
ਹਾਂ
ਛੋਟਾ ਕਮਰਾ ਤਾਂ ਕਰਕੇ ਆ। ਹਾਂ
ਬਾਹਰ ਬੀਬੀ ਵਧੀਆ ਮੈਂ ਸੋਚਦੀ ਸੀ।
ਹਾਂ,
ਬੀਬੀ ਹੁਣ ਅੰਦਰ ਹੀ ਰਹਿਣੀ, ਗਰਮੀ ਬਹੁਤ ਆ।
ਬਹੁਤ ਗਰਮੀ।
ਹੂੰ। ਨਾ ਤੇਰੀ ਸਿਹਤ ਕਿਵੇਂ ਮਾਤਾ ਹੁਣ?
ਬਸ ਪੁੱਤ, ਦਵਾਈਆਂ ਚੱਲਦਾ ਉਦੋਂ ਦਾ ਹੋਇਆ।
ਹੁਣ ਤੇਰਾ ਦਰਦ ਠੀਕ ਆ? ਜਿਹੜੀ ਸੋਜ ਆਈ ਸੀ ਘਟ ਗਈ।
ਹਾਂ, ਕੱਢ ਕੇ।
ਆਹ ਸ਼ੱਕਰ ਪਾਈ ਵੀ ਹੋਣਾ, ਸਵਾਦ ਇੱਕ ਨੰਬਰ ਲੱਸੀ।
ਇਹਨੂੰ ਮੈਨੂੰ ਲੱਗਦਾ ਫਰਿੱਜ 'ਚ ਤਾਂ ਨਹੀਂ ਰੱਖਣਾ ਪਊ ਨਾਰੀਅਲ ਅੰਦਰ।
ਫਿਰ ਰਹਿੰਦਾ ਚਾਹ ਬਣਾ ਦਿੰਦੀ ਹਾਂ ਮੈਂ ਫਿਰ ਉਤਰੇ।
ਨਾ ਪੀਣੀ ਨਹੀਂ, ਚਾਹ ਨਹੀਂ ਪੀਣੀ, ਪਾਣੀ ਪੀਤਾ।
ਉਹ ਰਿਸ਼ਤੇਦਾਰ ਆ,
ਮੈਂ ਉਹ ਪਿਲਾ ਦਿੰਦੀ ਇਹਨੂੰ ਦੂਆ ਪਾਣੀ ਕਰਕੇ।
ਉਹ ਕਿੱਥੇ ਰਹਿ ਗਈ?
ਆ ਗਈ।
ਉਹ ਰਿਸ਼ਤੇਦਾਰ, ਮੈਨੂੰ ਇਹ ਦੱਸ, ਤੈਂ ਪੀ ਲਈ ਲੱਸੀ ਕਿ ਸਾਨੂੰ ਇਹ ਪਿਲਾਤੀ?
ਭਾਈ ਨਾ ਨਾ, ਪੀਲੀ ਜੀ, ਪੀਲੀ ਆ, ਤੁਹਾਡੇ ਵਾਸਤੇ ਦਾਣਾ ਪਾਣੀ ਦਾ ਥੋੜਾ।
ਪਾਇਓ ਪਾਇਓ, ਹੋਰ ਪਾ ਦੋ, ਲਿਆ।
ਲੈ ਪੁੱਤ, ਲੈ ਲੈ।
ਲੈ ਖੋਲ।
ਆ ਤਾਂ ਸਵਾਦ ਆ ਗਿਆ, ਸ਼ੱਕਰ ਪਾ ਕੇ ਲੱਸੀ ਬਣਾਈ ਵੀ।
ਬੀਬੀ, ਇਹਦੇ ਉੱਪਰ ਨੂੰ ਚਾਹ ਕਿਆ ਕਰੂਗੀ?
ਮੈਂ ਆਪਣੀ ਧੀ ਨੂੰ ਦਿੰਦੀ ਹਾਂ ਦੂਆ ਪਾਣੀ ਬਣਾ ਕੇ, ਸੁੰਦਰ ਦੀ ਬੋਤਲ ਪਈ ਹੈ।
ਇਹ ਬੀਬੀ, ਮੈਂ ਪਾਣੀ ਆਹੀ ਪੀਣਾ, ਮੈਨੂੰ ਨੀ ਉਹ ਪਸੰਦ ਹੈਗਾ ਲਾਲ ਜਿਹਾ।
ਅੱਛਾ, ਫਿਰ ਦੂਆ ਮੰਗਾ ਲਵਾਂ।
ਨਾ, ਜੇ ਮੈਂ ਪੀਣਾ ਹੁੰਦਾ ਮੈਂ ਤਾਂ ਹੀ ਨਾ ਲੈ ਕੇ ਪੀ ਲੈਂਦੀ।
ਅੱਛਾ,
ਲੈ ਮਿਲ ਲਾ ਨਾਨੀ ਨੂੰ, ਯਾਦ ਕਰਦੀ ਤੀ ਤੈਨੂੰ। ਮੇਰੀ ਇੱਕ ਨਾਨੀ ਆ, ਇੱਕ ਮੇਰਾ ਪਾਪਾ, ਸਾਰਿਆਂ ਨੂੰ ਯਾਦ ਕਰੇ ਨੇ ਅੱਜ।
ਇਹਦਾ ਤਾਂ ਮੂੰਹ ਦੇ ਹੀ।
ਚੰਗਾ ਕਰਿਆ ਧੀਏ, ਹੋ ਜੇ ਕਿਸੇ ਦਾ ਕੋਈ ਹੋ ਯਾਦ ਕਰੂਗਾ।
ਹੂੰ ਹੂੰ ਬੀਬੀ, ਜਿਹੜਾ ਗਲਾਸ ਰਹਿ ਗਿਆ ਵੀ ਪਾ ਦੇ ਕਿ ਤੈਂ ਪੀਣਾ?
ਹਾਂ, ਮੈਂ ਨਹੀਂ ਪੀਂਦੀ।
ਹਾਂ
ਅਸੀਂ ਮਾਮਾ ਧੀਆਂ ਦੋਵੇਂ ਨੀ ਪੀਂਦੇ ਲੱਸੀ।
ਨਾ, ਹੁਣ ਕਾਸੇ ਦੀ ਭੁੱਖ ਨਹੀਂ ਰਹੀ, ਦੇਖਾਂਗੇ।
ਚਾ ਰੋਟੀ ਵੀ ਪੱਕੀ ਪਈ ਹੈ, ਗੱਲ ਕਰ।
ਨਹੀਂ ਨਹੀਂ,
ਨਹੀਂ ਬਸ ਤੂੰ ਠੀਕ ਚਾਹੀਦੀ ਆ, ਤੂੰ ਅੰਦਰ ਰਹਿ ਬਸ।
ਬਸ ਧੀਏ, ਅੰਦਰ ਆਈ ਮੈਂ ਤਾਂ।
ਅੱਛਾ, ਇਹ ਬੀਬੀ ਨੂੰ ਹੁਣ ਅੰਦਰ ਹੀ ਰੱਖੀ, ਗਰਮੀ ਗਰਮੀ ਬਹੁਤ ਗਰਮੀ ਆ।
ਬਹੁਤ ਹੈ, ਨਿਕਲ ਨਹੀਂ ਆਉਂਦਾ ਬਾਹਰ।
ਕੁਛ ਨਾ ਦਵਾਈਆਂ ਵੀ ਸਰੀਰ ਚੱਕ ਦਿੰਦੀਆਂ
ਦਵਾਈਆਂ ਦੇ ਫਸਲਾਂ ਨਾ
ਆ। ਪਈਆਂ ਸਰਾਣੇ, ਸਾਡੇ ਵੀ ਸਰਾਣੇ ਪਈਆਂ ਰਹਿੰਦੀਆਂ। ਆਹ ਲੈ ਫੜੀ ਗਲਾਸ ਬੀਬੀ।
ਇਹਨੂੰ ਫ੍ਰਿਜ 'ਚ ਰੱਖੂਗਾ ਨਾਰੀਅਲ, ਗਰਮ ਹੈ।
ਉਹ ਕੋਈ ਨਹੀਂ, ਇੱਕੜੀ ਪੀ ਲੈਣਾ। ਬੀਬੀ ਨੂੰ ਖੋਲ ਕੇ ਦੇ ਦੇ, ਪੀ ਲੂਗੀ।
ਨਹੀਂ ਤੱਤਾ ਹੈ, ਨਹੀਂ ਤੱਤਾ ਹੈ।
ਲੱਸੀ ਤਾਂ ਪੀਤੀ ਨਹੀਂ।
ਫਰਿੱਜ ਮੈਂ ਰੱਖ ਕੇ ਅਚਰੇ ਦਾ
ਹਾਂ, ਤੱਤਾ
ਆਹ
ਮੈਂ ਰੱਖ ਕੇ ਆ, ਗਰਮ ਹੈ ਪੁੱਤ।
ਤੱਤਾ, ਦੇਖੋ ਹੱਥ ਲਾ ਕੇ।
ਅਛਰਾ ਤਾਂ ਇੱਧਰ ਏਸੀ ਨਾਲ ਖੇਲਾਂ ਕਰੀ ਜਾਂਦਾ ਹੈ, ਪਤਾ ਨਹੀਂ ਟੀ ਟੀ ਕਰਾਈ ਜਾਂਦਾ ਉਹਦੀ।
ਉਹ ਮੈਂ ਸਾਲਾ ਕਿਆ ਇੱਥੇ ਕੂਲਿੰਗ ਫੁੱਲ ਹੈ ਇਹ?
ਠੀਕ ਹੈ, ਇਹ ਸਿਆਣੇ ਵਾਸਤੇ ਨਾ ਉਹਨਾਂ ਦੀਆਂ ਲੱਤਾਂ ਦੁਖਣਗੀਆਂ।
ਨਹੀਂ, ਥੱਲੇ ਆਉਣਾ ਬੀਬੀ ਵਾਸਤੇ ਟੌਮੀ, ਪਰ ਠੀਕ ਹੈ ਇੱਥੇ।
ਠੀਕ ਆ।
ਹਾਂ,
ਹਾਂ, ਨਿਆਣੇ ਦੇ ਸਿਆਣੇ ਦੀਆਂ ਲੱਤਾਂ ਨੀ ਦੁਖਦੀਆਂ ਫਿਰ।
ਆ ਰੱਖ ਕੇ ਆ,
ਮੈਂ ਖਾਵਾਂ।
ਨਾ ਰੱਖੇ ਤਾਂ ਧੀਏ, ਕਾਹਨੂੰ ਖੇਚਲਾ ਕਰਨੀ ਤੇ।
ਉਹ ਕੋਈ ਨਹੀਂ,
ਮੈਂ ਕਿਹਾ ਮੇਰੀ ਬੀਬੀ ਦਾ ਜਿਹੜੀ ਮਾੜੀ ਜੀ ਸੋਜ ਆ ਹੋਰ ਘਟ ਜੂਗੀ, ਮੇਰੀ ਵੀ ਮਾੜੀ ਜੀ ਸਪੋਰਟ ਹੋ ਜੂ।
ਕੋਈ ਨਹੀਂ,
ਸਪੋਰਟ ਆ ਤੇਰੀ ਤਾਂ।
ਧੀਆਂ ਦਾ ਸਪੋਰਟ ਬਹੁਤ ਦਿੰਦੀਆਂ ਮਾਂ ਨੂੰ।
ਹੂੰ
ਮੇਰੀਆਂ ਧੀਆਂ, ਤਿੰਨ ਧੀਆਂ ਬਹੁਤ ਸਪੋਰਟ ਹੈ ਮੈਨੂੰ।
ਸ਼ੁਭੋ, ਤੁਸੀਂ ਇਹ ਵੀ ਗਰਮੀ ਚ ਮਾਰੀ ਆ।
ਹਾਂ ਲੈ
ਕਾਤੇ
ਨਾਨਕਿਆਂ ਨੂੰ ਚੱਲੀ ਅਗਲੀ ਛੁੱਟੀਆਂ ਕੱਟਣ।
ਆ
ਨਾਨਕਿਆਂ ਆ ਗਈ ਪਹਿਲਾਂ ਛੁੱਟੀਆਂ ਕੱਟਣ, ਉਰੇ ਆ ਗਈ ਤੇ ਗਾਂ ਗਾਂ ਚੱਲੇ।
ਮੈਂ ਤਾਂ ਰੱਖ ਲੈਣੀ ਆ ਹੁਣ ਆਪਣੀ ਧੀ 2 ਦਿਨ।
ਨਾ ਨਾ।
ਹਾਂ।
ਅਸੀਂ ਨਾ ਨਾਨਕੇ ਅੱਜ ਘੁੰਮਦੇ ਫਿਰਦੇ ਆ, ਫੇਰ ਇਹਦੇ ਇੱਕ ਨਾਨਕੇ ਰਹਿ ਜਾਣਾ, ਉੱਥੇ ਵੀ ਜਾ ਕੇ ਆਉਣਾ।
ਮੈਂ ਰੱਖ ਕੇ ਆ ਪਹਿਲਾਂ, ਉੱਪਰ ਆ ਫਰਿੱਜ ਪਰ ਰੱਖ ਦੇ।
ਹੂੰ
ਅੱਛਾ, ਨਾਨਕੇ ਨੂੰ ਜਾਣਾ ਹੈ।
ਹਾਂ, ਉਹ ਉਹਦੀ ਸੁਰਿੰਦਰ ਦੀ ਮੰਮੀ ਬਿਮਾਰ ਆ। ਮੈਂ ਕਿਹਾ 4 ਦਿਨ ਉਹ ਵੀ ਰਹਿ ਜੂਗੀ, ਲਾਹਾ ਹੀ ਹੁੰਦਾ।
ਅੱਛਾ, ਉਹ ਉਹਨੇ ਜਾਣਾ ਹੋਣਾ, ਫਿਰ ਤੂੰ ਰਹੂੰਗੀ।
ਹਾਂ, ਮੈਂ ਕਿਹਾ ਮੈਂ ਚੱਲ ਡੈਡੀ ਕੋਲ ਰਹਿ ਜੂੰਗੀ 4 ਦਿਨ, ਉਹ ਉਧਰ ਜਾ ਆਊਗੀ ਵਿਚਾਰੀ।
ਚੱਲ ਕੋਈ ਨੀ।
ਮੰਮਾ, ਐਪਲ।
ਹਾਂਜੀ।
ਇਹ ਐਪਲ।
ਹਾਂਜੀ, ਐਪਲ,
ਹੋਰ ਵੀ ਤਾਂ ਸਭ ਠੀਕ ਹੈ।
ਚੜ੍ਹਦੀ ਕਲਾ ਚ ਬੀਬੀ ਸਾਰੇ ਜਾਣੇ।
ਇਹ ਦਿਖਾਵਾਂ ਆ ਐਪਲ।
ਚਲੋ ਠੀਕ ਆ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ।
ਮੈਂਗੋ, ਔਰੰਜ।
ਮਹਾਰਾਜ ਤੁਹਾਨੂੰ ਰੱਖੇ ਚੜ੍ਹਦੀ ਕਲਾ 'ਚ।
ਆ।